ਸਤਿ ਸ਼੍ਰੀ ਅਕਾਲ ਦੋਸਤੋ, ਸਾਡੀ ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਇਸ ਵੀਡੀਓ ਵਿੱਚ ਭਾਈ ਡੱਲੇ ਜੀ ਦਾ ਅੰਮ੍ਰਿਤ ਛਕਣਾ ਸਾਖੀ ਸਾਂਝੀ ਕਰਾਂਗੇ, ਤਾਂ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜਦੋਂ ਕਲਗੀਧਰ ਪਿਤਾ ਗੋਬਿੰਦ ਸਿੰਘ ਜੀ ਤਲਵੰਡੀ ਸਾਬੋ ਸਨ ਤਾਂ ਇੱਕ ਦਿਨ ਸ਼ਾਮ ਨੂੰ ਭਾਈ ਡੱਲਾ ਹੱਥ ਵਿੱਚ ਕਿਰਪਾਨ ਤੇ ਢਾਲ ਫੜ ਕੇ ਗੁਰੂ ਜੀ ਦੇ ਆ ਕੇ ਕਹਿਣ ਲੱਗੇ ਕਿ ਮਹਾਰਾਜ, ਅੱਜ ਪਹਿਰੇ ਦੀ ਸੇਵਾ ਮੈਂ ਕਰਾਂਗਾ, ਬਾਕੀ ਪਹਿਰੇਦਾਰ ਸਿੱਖਾਂ ਨੂੰ ਕਹੋ ਕਿ ਅੱਜ ਤੁਸੀਂ ਸਾਰੇ ਜਾਣੇ ਆਰਾਮ ਕਰ ਲਓ। ਸਤਿਗੁਰਾਂ ਨੇ ਬਹੁਤ ਰੋਕਿਆ ਕਿ ਕਿਆ ਤੂੰ ਚੌਧਰੀ ਹੈ, ਪਰ ਡੱਲਾ ਜੀ ਕਹਿਣ ਲੱਗੇ, ਨਹੀਂ ਪਾਤਸ਼ਾਹ, ਮੇਰੀ ਭਾਵਨਾ ਹੈ, ਅੱਜ ਸਾਰੀ ਰਾਤ ਪਹਿਰਾ ਮੈਂ ਦੇਵਾਂਗਾ, ਆਪ ਆਰਾਮ ਕਰੋ। ਸਤਿਗੁਰੂ ਜੀ ਸੌਂ ਗਏ। ਰਾਤ ਨੂੰ ਰਾਤ ਨੂੰ ਵਿੱਚ ਵਿੱਚ ਬੁਲਾਉਂਦੇ ਰਹੇ ਤਾਂ ਕਿ ਪਹਿਰੇਦਾਰ ਸੁਚੇਤ ਰਹੇ। ਡੱਲਾ ਹੁੰਗਾਰਾ ਭਰਦੇ ਰਹੇ। ਰਾਤ ਬੀਤੀ, ਅੰਮ੍ਰਿਤ ਵੇਲਾ ਹੋਇਆ। ਕਲਗੀਆਂ ਵਾਲੇ ਪਿਤਾ ਜਾਗ ਕੇ ਵੇਖਿਆ ਕਿ ਭਾਈ ਡੱਲਾ ਜੀ ਪਹਿਰੇ ਤੇ ਖੜੇ ਹਨ ਅਤੇ ਬੜੇ ਖੁਸ਼ ਹੋਏ ਤੇ ਕਿਹਾ ਕਿ ਮਿਹਰ ਦੇ ਘਰ ਆਏ ਆ, ਕਿਆ ਡੱਲਿਆ ਕੁਝ ਮੰਗ ਜੋ ਇੱਛਾ ਹੈ। ਡੱਲਾ ਹੱਥ ਜੋੜ ਕੇ ਬੋਲਿਆ, ਪਾਤਸ਼ਾਹ ਜੀ, ਆਪਣੇ ਚਰਨਾਂ ਵਿੱਚ ਪੀੜ੍ਹੀ ਜਿੰਨੀ ਥਾਂ ਦੇ ਦਿਓ। ਗੁਰੂ ਜੀ ਨੇ ਹੁਕਮ ਕੀਤਾ, ਫਿਰ ਅੰਮ੍ਰਿਤ ਛਕ, ਸਿੱਖੀ ਸਿਦਕ ਕਮਾ, ਡੱਲੇ ਤੋਂ ਡੱਲ ਸਿੰਘ ਬਣ, ਜੇ ਸਾਡੇ ਚਰਨਾਂ ਵਿੱਚ ਥਾਂ ਚਾਹੀਦੀ ਹੈ ਤਾਂ। ਭਾਈ ਡੱਲੇ ਜੀ ਨੇ ਕਿਹਾ, ਮਹਾਰਾਜ, ਮੈਂ ਤੇ ਬਹੁਤ ਅੰਮ੍ਰਿਤ ਛਕਿਆ ਹੈ। ਪਾਤਸ਼ਾਹ ਕਹਿਣ ਲੱਗੇ, ਝੂਠ ਕਿਉਂ ਬੋਲਦਾ ਏਂ, ਅਸੀਂ ਤੇ ਦੇਖਿਆ ਨਹੀਂ। ਭਾਈ ਸਾਹਿਬ ਨੇ ਕਿਹਾ, ਮਹਾਰਾਜ, ਮੈਂ ਆਪ ਜੀ ਦਾ ਪ੍ਰਸਾਦ ਕਈ ਵਾਰ ਛਕਿਆ ਹੈ, ਉਹ ਵੀ ਤਾਂ ਅੰਮ੍ਰਿਤ ਹੀ ਹੋਇਆ ਨਾ। ਸਤਿਗੁਰੂ ਜੀ ਕਹਿਣ ਲੱਗੇ, ਨਹੀਂ, ਖੰਡੇ ਬਾਟੇ ਦਾ ਅੰਮ੍ਰਿਤ ਛਕ। ਡੱਲੇ ਜੀ ਨੇ ਕਿਹਾ, ਜੀ ਪ੍ਰਸ਼ਾਦ ਵਿੱਚ ਵੀ ਤਾਂ ਸ਼੍ਰੀ ਸਾਹਿਬ ਹੀ ਭੇਟ ਹੁੰਦੀ ਹੈ, ਉਹ ਵੀ ਖੰਡੇ ਦਾ ਹੀ ਹੋਇਆ। ਫਿਰ ਦਸ਼ਮੇਸ਼ ਪਿਤਾ ਜੀ ਡੱਲੇ ਜੀ ਦਾ ਭੋਲਾਪਨ ਦੇਖ ਕੇ ਹੱਸ ਪਏ। ਕਹਿੰਦੇ, ਨਾ ਡੱਲਿਆ, ਹੁਣ ਟਾਲ ਮਟੋਲ ਨਾ ਕਰ, ਪੰਜ ਪਿਆਰਿਆਂ ਦੇ ਹਾਜ਼ਰ ਹੋ ਕੇ ਅੰਮ੍ਰਿਤ ਦੀ ਦਾਤ ਲੈ। ਜਿਹੜਾ ਖੰਡੇ ਬਾਟੇ ਦਾ ਅੰਮ੍ਰਿਤ ਛਕਦਾ ਹੈ ਉਹ ਗੁਰੂ ਦੇ ਜਹਾਜ਼ੇ ਚੜ੍ਹ ਜਾਂਦਾ ਹੈ, ਉਸ ਉੱਪਰ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ। ਇਹ ਸੁਣ ਕੇ ਡੱਲੇ ਨੇ ਕਿਹਾ, ਜੀ ਸਤ ਵਚਨ। ਕਵੀ ਰਾਜ ਭਾਈ ਸੰਤੋਖ ਸਿੰਘ ਲਿਖਦੇ ਹਨ ਕਿ ਅਗਲੇ ਦਿਨ ਭਾਈ ਡੱਲੇ ਨੇ ਆਪਣੇ ਸੌ ਸਾਥੀਆਂ ਸਮੇਤ ਖੰਡੇ ਬਾਟੇ ਦੀ ਪੌਲ ਤੇ ਗੁਰੂ ਕੇ ਜਹਾਜ਼ੇ ਚੜ੍ਹ ਕੇ ਡੱਲੇ ਤੋਂ ਭਾਈ ਡੱਲ ਸਿੰਘ ਬਣ ਗਿਆ। ਸਾਨੂੰ ਉਮੀਦ ਹੈ ਕਿ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।